ਜਹਦਰ ਸੁੱਚਾ ਸਿੰਘ ਲੰਗਾ ਜਹਦਰ ਸੁੱਚਾ ਸਿੰਘ ਜੀ ਲੰਗਾ ਸਾਹਿਬ ਪਹਿਲਾਂ ਵੀ ਜ਼ਿਲ੍ਹਾ ਗਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਉਹਦੇ ਤੋਂ ਬਾਅਦ ਕੁਝ ਵਿੱਚ ਸਮਾਂ ਉਹ ਜਾ ਮੜਾ ਆ ਗਿਆ ਜਿਹਦੇ ਕਰਕੇ ਥੋੜਾ ਟਾਈਮ ਸਾਨੂੰ ਜਿਹੜਾ ਪਿੱਛੇ ਰਹਿਣਾ ਪਿਆ ਹੁਣ ਫੇਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਦੁਬਾਰਾ ਜਹਦਰ ਜੀ ਜ਼ਿਲ੍ਹਾ ਗਰਦਾਸਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਸਾਰੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਲੱਡੂ ਵੰਡ ਰਹੇ ਨੇ ਭੰਗੜੇ ਪੈ ਰਹੇ ਨੇ ਅਤਿਸ਼ਬਾਜੀ ਚਲਾ ਰਹੇ ਨੇ ਤੇ ਬਹੁਤ ਵਧੀਆ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਤੇ ਮਹਾਰਾਜ ਨੇ ਫੇਰ ਉਹੀ ਟਾਈਮ ਜਿਹੜਾ ਵਾ ਦੁਬਾਰਾ ਲੈਣ ਦਾ ਮਹਾਰਾਜ ਸੱਚੇ ਪਾਤਸ਼ਾਹ ਦਾ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਦੀਪ ਸਿੰਘ ਜੀ ਦਾ ਸ਼ਹੀਦਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਦੁਬਾਰਾ ਸਾਨੂੰ ਫੇਰ ਉਸੇ ਪੌੜੀ ਦੇ ਉੱਤੇ ਚਾੜਿਆ ਵਾ ਤੇ ਸਾਰੇ ਵਰਕਰਾਂ ਨੇ ਵੀ ਖੁਸ਼ੀ ਦੇ ਵਿੱਚ ਲੈ ਰਿਆ ਸਾਰਾ ਅਕਾਲੀ ਦਲ ਜਿਹੜਾ ਵਾ ਇੱਕ ਮੋਠਿਆ ਜ਼ਿਲ੍ਹੇ ਦਾ ਪਾਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਸੁਭਾਗਾ ਦਿਨ ਚੜਾ ਅੱਜ ਤਾਂ ਜੋ ਕੁਝ ਚਿਰੇ ਤੋਂ ਚੜਾ ਤੋਂ ਜ세ਦਰ ਸੁਚਾ ਸਿੰਘ ਜੀ ਲੰਘਾ ਸਾਹਿਬ ਨੇ ਬਹੁਤ ਵਧੀਆ 30 35 ਸਾਲ ਸੇਵਾ ਕੀਤੀ ਹੈ ਸ਼੍ਰੋਮਣੀ ਕਾਲ ਚਲ ਦੀ ਜਿਹੜਾ ਜਿਹੜਾ ਰਹੇ ਨੇ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਲ੍ਹੇ ਨੂੰ ਚਲਾਇਆ ਸੀ ਕੋਕੀ ਸਮਾ ਵਿੱਚ ਮਾੜਾ ਔਨਕਾਰਨ ਥੋੜੇ ਜਿਹਾ ਬਿਸਰਗੇ ਹਾਂ ਹੁਣ ਹਾਈ ਕਮਾਂਡ ਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਇੱਕ ਕੋਟਰ ਕੋਟ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਜਿਲ੍ਹਾ ਜਥੇਦਾਰ ਸੋਚਾ ਸੰਗਸ਼ਦਾਰ ਜਥੇਦਾਰ ਸਾਹਿਬ ਨੂੰ ਦੇ ਕੇ ਜ਼ਿਲ੍ਹੇ ਦੀ ਨਿਬੰਧਗੀ ਤੇ ਕਮਾੜ ਜੀ ਦਿੱਤੀ ਆ ਤਾਂ ਜੋ ਆਹ ਵਾਲੇ ਜੋ 2027 ਦੀਆਂ elections ਨੇ ਉਹ ਉਹਨਾਂ ਦੀ ਝੋਲੀ ਵਿੱਚ ਸਾਰੀਆਂ ਪਾਈ ਜਾਣਗੇ ਸੁਖਬੀਰ ਸਿੰਘ ਬਾਦਲ ਦੇ ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਗੇ ਤੇ ਧੰਨਵਾਦ ਕਰਦੇ ਹਾਈ ਕਮਾਂਡ ਦਾ ਕਿ ਜਿਹੜੇ-ਜਿਹੜੇ ਵੀ ਵਰਕਰ ਸਹਬਾਨ ਸਾਡੇ ਕੁਕਰਾਂ ਵਿੱਚ ਬੈਠੇ ਸਨ ਉਹ ਵੀ ਹੁਣ ਤਗੜੇ ਹੋ ਗਏ ਨੇ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਕੋਲ ਕਮਾੜ ਖੁਸ਼ਗੀ ਸੀ ਹੁਣ ਜਥੇਦਾਰ ਸਾਹਿਬ ਆ ਗਏ ਨੇ ਅਕਾਲੀ ਦਲ ਇੱਕ ਮੁੱਠ ਹੈ ਤੇ ਇਹਨਾਂ ਨੂੰ ਲੰਗਾ ਸਾਹਿਬ ਨੂੰ ਵੀ ਬੜੇ ਵਧੀਆ ਤਰੀਕੇ ਨਾਲ ਵਰਕਆਊਟ ਡੀਲ ਕਰਨਾ ਉਹਦਾ ਵਰਕਨ ਦਾ ਜੋੜਨ ਦਾ ਤਰੀਕਾ ਵਾ ਐਸੀ ਭਾਈਚਾਰਾ ਵੀ ਲੰਗਾ ਸਾਹਿਬ ਦੇ ਨਾਲ ਚਟਾਲੋਂ ਖੜਾ ਰਿਹਾ ਵਾ ਔਖੇ ਦਿਨ ਵੀ ਔਖੇ ਦਿਨ ਵੀ ਹੁਣ ਆ ਗਏ ਹਨ ਆਪਾਂ ਕਮਾ ਹਾਈ ਕਮਾਂਡ ਨੂੰ ਧੰਨਵਾਦ ਕਰਦੇ ਆ ਕਿ ਉਹਨਾਂ ਦਾ ਉਦਨ ਕੋ ਧੰਨਵਾਦ ਕਰਦੇ ਆ ਵੀ ਆਉ ਵਾਲਾ ਜਥੇਦਾਰ ਸਾਡਾ ਸੁਚਿਆ ਸਿੰਘ ਜੀ ਲੰਗਾ ਸਾਹਿਬ ਆਉ ਵਾਲੀ ਸਰਕਾਰ ਵਿੱਚ ਕੈਬਨ ਮંત્રી ਦਾ ਚੰਗਾ ਅਹੁਦਾ ਲੈ ਕੇ ਨਿਵਾਜਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਪਹਿਲਾਂ ਤੇ ਸੱਚੇ ਪਾਤਸ਼ਾਹ ਦਾ ਸ਼ੁਕਰ ਕਰਦੇ ਆ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਇਹ ਜਿਹੜੇ ਪਾਲਟੀ ਤਾਂ ਸਾਰੇ ਟੁੱਟੇ ਹਾਂ ਮਹਾਰਾਜ ਨੇ ਕਿਰਪਾ ਕੀਤੀ ਇਹੋ ਜੀ ਵੀ ਜ਼ਿਹੇਦਾਰ ਸੁੱਚਾ ਸਿੰਘ ਨਗਾਹ ਸਾਹਿਬ ਜੀ ਨੂੰ ਜੋ ਜ਼ਿਲ੍ਹਾ ਗਰਦਾਪੁਰ ਦਾ ਪਹਿਲਾਂ ਵੀ ਜ਼ਿਹੇਦਾਰ ਰਹੇ ਆ 35 30 35 ਸਾਲ ਤੇ ਹੁਣ ਵੀ ਮਹਾਰਾਜ ਨੇ ਕਿਰਪਾ ਕੀਤੀ ਆ ਜ਼ਿਹੇਦਾਰ ਸੁੱਚਾ ਸਿੰਘ ਜੀ ਨਗਾਹ ਜ਼ਿਹੇਦ ਦੇ ਜ਼ਿਲ੍ਹਾ ਪ੍ਰਧਾਨ ਬਣੇ ਹਨ ਕੁਝ ਵਿੱਚ ਮੁਸ਼ਕਲਾ ਆ ਗਈਆਂ ਉਹਦਾ ਕਰਕੇ ਸਾਨੂੰ ਥੋੜਾ ਜਿਹਾ ਵਰਕਰਾਂ ਨੂੰ ਵੀ ਮਹਿਸੂਸ ਹੋਇਆ ਪਰ ਹੁਣ ਇਹੋ ਜੀ ਮਹਾਰਾਜ ਨੇ ਕਿਰਪਾ ਕਰਨੀ ਆ ਕਿ ਜੋ ਜ਼ਿਲ੍ਹੇ ਦੇ ਜਿੰਨੇ ਸਾਡੇ ਸ਼੍ਰੋਮਣੀ ਕਾਲੀ ਦਾਲ ਦੇ ਅਹੁਦੇਦਾਰ ਹਨ ਤੇ ਨਾਲ ਜਿੰਨੇ ਵੀ ਪਾਰਟੀ ਦੇ ਵਰਕਰ ਹਨ ਉਹਨਾਂ ਨੂੰ ਇੱਕ ਮੋਟਰ ਹੋ ਕੇ ਜ਼ਹਿਦਾਰ ਸਾਹਿਬ ਉਹਨਾਂ ਨੂੰ ਸਾਰੇ ਇਹ ਹੱਥ ਕੰਡੇ ਵਰਤਨੇ ਆਉਂਦੇ ਆ ਤੇ ਜ਼ਹਿਦਾਰ ਹੁਣਾਂ ਨੇ ਜੋ ਸ਼ਰਮਣੀ ਕਾਲੀ ਦਲ ਨੂੰ ਫੇਰ ਲਈ ਤੇ ਲੈ ਕੇ ਆਉਣਾ ਵਾ ਅਸੀਂ ਧੰਨਵਾਦ ਕਰਦੇ ਆ ਜਿਹੇਦਾਰ ਸਚਾ ਸਿੰਘ ਨਗਾਜੀ ਦਾ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਸਮੁੱਚੀ ਸਮੁੱਚੀ ਕਾਲੀ ਦਲ ਦਾ ਅਸੀਂ ਫੇਰ ਕੋਟ ਕੋਟ ਧੰਨਵਾਦ ਕਰਦੇ ਆ ਕਿ ਜਿਹੜਾ ਸ਼ਰਮਣੀ ਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ 2027 ਦੀ elections ਦੇ ਵਿੱਚ ਇੱਕ ਮੋਠ ਹੋ ਕੇ ਅਸੀਂ ਆਉਣ ਵਾਲੀ 27 ਦੀ elections ਜਿਹੜੀ ਆ ਉਹ ਜਿਹੇਦਾਰ ਸਚਾ ਸੰਗਦੀ ਨਗਾਹ ਦੀ ਝੋਲੀ 'ਚ ਪਾਉਣੀ ਹੈ ਇਹਨਾਂ ਗਾਰੀ ਸੁਖਬੀਰ ਸਿੰਘ ਇਹਨਾਂ ਨੂੰ ਪ੍ਰਧਾਨ ਬਣਾਉਣਾ ਨਾਲ ਮੁੱਖ ਮੰਤਰੀ ਵੀ ਆਉਣ ਆਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਤਾਏ ਦੇ ਵਿੱਚ ਬਾਨਾ ਮੈਂ ਇਹਨਾਂ ਲਬਜਾਣਾ ਹੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਮੁੱਠ ਹੋ ਕੇ ਵੇਖੋ ਕਾਲੀ ਦਲ ਨੂੰ ਕਾਲੀ ਦਲ ਨੇ ਕਦੀ ਝੂਠ ਨਹੀਂ ਬੋਲਿਆ ਜੇ ਕਾਂਗਰਸ ਸਰਕਾਰ ਆਈ ਆ ਉਹਨੇ ਪਹਿਲਾਂ ਵਾਅਦੇ ਕੀਤੇ ਕਿ ਮੈਂ ਲੋਕਾਂ ਨੂੰ ਨੌਕਰੀਆਂ ਦੇਣੀਆਂ ਜੇ ਆਪ ਪਾਰਟੀ ਆਈ ਆ ਇਨਾ ਕਹਾਂ ਮੈਂ ਬੀਬੀਆਂ ਦੇ ਘਾਟੇ ਵਿੱਚ ਹਜ਼ਾਰ-ਹਜ਼ਾਰ ਰੁਪਈਆ ਪਾਵਾਂਗੇ ਪਰ ਬਾਦਲ ਸਿੰਘ ਨੇ ਪਹਿਲਾਂ ਹੀ ਕਿਹਾ ਸੀ ਵੀ ਇਹ ਕੰਮ ਹੋ ਨਹੀਂ ਸਕਦਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਇਹ ਸਾਡੇ ਹਾਈ ਕਮਾਂਡ ਨੇ ਕਰਨੀ ਆ ਤੇ ਮੈਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਨਾ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਦੇ ਆ ਕਿ ਜੇਰਾ ਮੋਹਰਲੀ ਤੇ ਕਾਲੀਦਾਲ ਨੂੰ ਲਿਆਂਦਾ ਵਾਹਿਗੁਰੂ ਜਿੱਕਾ ਖਲਸਾ ਵਾਹਿਗੁਰੂ ਜਿੱਕੀ ਖਤੇ ਅੱਜ ਹਾਈ ਕਮਾਂਡ ਨੇ ਸਾਡੇ ਜ਼ਿਲ੍ਹੇ ਦੀ ਬਹੁਤ ਵਧੀਆ ਬਹੁਤ ਹੀ ਮਾਨ ਤੇ ਸਤਿਕਾਰ ਜਸਦਰ ਸਦਾ ਸੁੱਚਾ ਸਿੰਘ ਲੰਗਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਜੋ ਪਹਿਲਾਂ ਵੀ 1987 ਦੇ ਵਿੱਚ ਸਾਡੇ ਜ਼ਿਲ੍ਹੇ ਨੂੰ ਪ੍ਰਧਾਨ ਬਣਾਇਆ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੀ ਨੇ ਤੇ 35 ਸਾਲ ਪ੍ਰਧਾਨ ਰਹੇ ਹੋਰ ਸਾਡੇ ਤਕਰੀਬਨ ਪਠਾਨਕੋੜ ਗਰਦਾਸਪੁਰ ਦੇ ਵਿੱਚੋਂ 11 ਸੀਟਾਂ ਜਿੱਤ ਕੇ ਤੇ ਸਾਡੇ ਮਾਝੇ ਦੇ ਵਿੱਚੋਂ ਪਹਿਲੇ ਨੰਬਰ ਤੇ ਵਿਧਾਨ ਸਭਾ ਦੇ ਵਿੱਚ ਸਾਡੇ ਐਸੋ ਐਮਐਲਏ ਸਭ ਜੰਦੇ ਹੁੰਦੇ ਸੀ ਉਸ ਤੋਂ ਬਾਅਦ ਜਿਹੰਦਾ ਜਿਹਦਾ ਸੁੱਚਾ ਸਿੰਘ ਜੀ ਲੰਗਾ ਜੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਗਿਆ ਤੇ ਪਾਰਟੀ ਦਿਨੋ ਦਿਨ ਹੀ ਕਮਜ਼ੋਰ ਹੁੰਦੀ ਗਈ ਕਿਰੇ ਬਜ਼ੁਰਗ ਵਰਕਰ ਸੀ ਉਹ ਘਰਾਂ ਦੇ ਵਿੱਚ ਬੈਠ ਗਏ ਅੱਜ ਸਰਦਾਰ ਸੁੱਚਾ ਸਿੰਘ ਜੀ ਲੰਗਾ ਜੀ ਨੂੰ ਪਾਰਟੀ ਨੇ ਦੁਬਾਰਾ ਮੌਕਾ ਦਿੱਤਾ ਆਪਣਾ ਕੋਰ ਕਮੇਟੀ ਮੈਂਬਰ ਬਣਦਾ ਜ਼ਿਲ੍ਹਾ ਪ੍ਰਧਾਨ ਬਣਦਾ ਤੇ ਜਿਹੜੇ ਅੱਜ ਸਾਡੇ ਬਜ਼ੁਰਗ ਵਰਕਰ ਨੇ ਸੀਨੀਅਰ ਘਰਾਂ ਦੇ ਵਿੱਚ ਬੈਠੇ ਹੋਏ ਨੇ ਹੋਰ ਜੇਹੇਦਾਰ ਸੁੱਚਾ ਸਿੰਘ ਜੀ ਲੰਗਾ ਸਾਹਿਬ ਇਹੋ ਜੇ ਇੱਕ ਲੀਡਰ ਨੇ ਵੀ ਜਰਾ ਘਰਾਂ ਦੇ ਪਤਾਲ ਦੇ ਵਿੱਚੋਂ ਅਕਾਲੀ ਦਲੋਂ ਕਿਸੇ ਬੈਠਾ ਹੋਇਆ ਉਹ ਕੱਢ ਲਿਆ ਹੁੰਦਾ ਅਸੀਂ ਪਹਾੜੀ ਕਮਾਨ ਨੂੰ ਇੰਨਾ ਵਿਸ਼ਵਾਸ ਰੱਖਦੇ ਹੁਣ ਵਿਸ਼ਵਾਸ ਨਹੀਂ ਸਾਨੂੰ ਇੰਨਾ ਯਕੀਨ ਹੈ ਕਿ ਜ਼ਿਲ੍ਹਾ ਗਰਦਾਸਪੁਰ ਦੇ ਵਿੱਚੋਂ ਤੇ ਪਠਾਨ ਪਠਾਨਕੋਟ ਦੇ ਵਿੱਚੋਂ ਕਿਕ ਤਰੀ 10 ਸੀਟਾਂ ਨੇ ਤੇ ਦਸ ਦੀਆਂ ਦਾਹੀ ਜਿੱਤ ਕੇ ਪਾਰਟੀ ਦੇ ਚੋਲੇ ਜੇ ਪਾਵਾਂਗੇ ਤੇ ਪਾਰਟੀ ਨੂੰ ਮਜ਼ਬੂਤ ਕਰੇਗਾ ਜੈਦਾ ਸੁੱਚਾ ਸਿੰਘ ਲਗਾ ਸਾਹਿਬ ਔਰ ਪੂਰੀ ਨਾਲ ਉਹਦੇ ਕਿਰੀ ਆਪਣਾ ਗਰਦਾਸਪੁਰ ਦੀ ਬਾਡੀ ਆ ਉਹ ਸਿੱਖ ਨੂੰ ਲਗਾ